ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਣੀ ਕਥਾ ਦਾ ਤੀਜਾ ਦਿਨ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਅਤੇ ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ 350 ਸਾਲਾ ਸਮਾਗਮ ਜੋ ਵਿਸ਼ਵ ਪੱਧਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਦੀ ਲੜੀਵਾਰ ਆਪਣੀ ਚੱਲ ਰਹੀ ਸੀ ਵਿਚਾਰ। ਜਿਹੜੀ ਦੂਜੇ ਭਾਗ ਦੀ ਵਿਚਾਰ ਸੀ, ਉਹ ਅਨੰਦਪੁਰ ਦੇ ਵਿੱਚ ਪੰਡਤਾਂ ਨੇ ਆ ਕੇ ਆਪਣੇ ਦੁੱਖ ਬਿਆਨ ਕਰਨੇ ਔਰ ਗੁਰੂ ਸਾਹਿਬ ਨੇ ਉਹਨਾਂ ਨੂੰ ਭਰੋਸਾ ਦੇਣਾ ਕਿ ਜਾਓ, ਆਪਣੇ ਸੂਬੇਦਾਰਾਂ ਨੂੰ ਕਹਿ ਦਿਓ ਕਿ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਜੀ ਇਸਲਾਮ ਕਬੂਲ ਕਰ ਲੈਂਦੇ ਹਾ, ਅਸੀਂ ਸਾਰੇ ਦੇ ਸਾਰੇ ਆਪਣੇ ਆਪ ਇਸਲਾਮ ਦੇ ਵਿੱਚ ਸ਼ਾਮਲ ਹੋ ਜਾਵਾਂਗੇ। ਇਸ ਤੋਂ ਅੱਗੇ ਦੀ ਕਥਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸਾਬਤ ਕਰ ਦਿੱਤਾ ਕਿ ਉਹ ਗੱਦੀ ਦੇ ਲਾਇਕ ਹੈ, ਆਪ ਸਮਝ ਚੁੱਕੇ ਸੀ ਕਿ ਗੋਬਿੰਦ ਰਾਏ ਜੋ ਬੱਚਾ ਹੈ ਉਹ ਹੁਣ ਗੱਦੀ ਦੇ ਲਾਇਕ ਹੋ ਚੁੱਕਿਆ ਹੈ। ਉਹਨਾਂ ਨੇ ਗੁਰਗੱਦੀ ਬਖਸ਼ ਕੇ ਆਪ ਉੱਥੋਂ ਚਾਲੇ ਪਾ ਦਿੱਤੇ, ਕਿਉਂਕਿ ਪਤਾ ਸੀ ਉਹਨਾਂ ਨੂੰ ਵੀ ਕਿ ਐਡਾ ਵੱਡਾ ਹੁਕਮ ਜੋ ਉਹਨਾਂ ਨੇ ਪੰਡਤਾਂ ਨੂੰ ਕਰ ਦਿੱਤਾ ਹੈ ਤੇ ਸਮੇਂ ਦੀ ਹਕੂਮਤ ਹੈ, ਉਹਨਾਂ ਨੂੰ ਗ੍ਰਿਫਤਾਰ ਜ਼ਰੂਰ ਕਰੇਗੀ। ਆਪ ਅਨੰਦਪੁਰ ਸਾਹਿਬ ਤੋਂ ਚੱਲਦੇ ਹਨ, ਕੁਝ ਗੁਰਸਿੱਖਾਂ ਨੂੰ ਨਾਲ ਲੈ ਕੇ ਪ੍ਰਚਾਰ ਕਰਦੇ ਕਰਦੇ ਦਿੱਲੀ ਵੱਲ ਨੂੰ ਚੱਲਦੇ ਹਨ ਅਤੇ ਆਗਰੇ ਦੇ ਵਿੱਚ ਆਪ ਆਪਣੀ ਗ੍ਰਿਫਤਾਰੀ ਦੇ ਦਿੰਦੇ ਹਨ। ਜਦੋਂ ਆਪ ਜੀ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਆਪ ਜੀ ਦੇ ਨਾਲ ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ ਤੇ ਭਾਈ ਦਿਆਲਾ ਜੀ ਗ੍ਰਿਫਤਾਰ ਹੁੰਦੇ ਹਨ। ਇੱਥੋਂ ਤੋਂ ਸੂਬੇਦਾਰ ਰਾਹੀਂ ਔਰੰਗਜ਼ੇਬ ਨੂੰ ਸੁਨੇਹਾ ਲਾਇਆ ਜਾਂਦਾ ਹੈ ਕਿ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅੱਗੇ ਦਾ ਹੁਕਮ ਕੀ ਹੈ। ਹੁਕਮ ਇਹ ਹੈ ਕਿ ਔਰੰਗਜ਼ੇਬ ਨੇ ਤਿੰਨ ਕੱਕੇ ਵਰਤੇ ਹੈ, ਜਾਂ ਤਾਂ ਇਹ ਕਲਾਮ ਕਲਮ ਕਬੂਲ ਕਰ ਲਵੇ, ਜਾਂ ਇਹ ਕੋਈ ਕਰਿਸ਼ਮਾ ਦਿਖਾਵੇ, ਕਰਾਮਾਤ ਦਿਖਾਵੇ, ਜਾਂ ਫਿਰ ਇਹ ਕਤਲ ਲਈ ਤਿਆਰ ਹੋ ਜਾਵੇ। ਆਪ ਜੀ ਨੂੰ ਬਹੁਤ ਸਾਰੇ ਲੋਭ ਲਾਲਚ ਦਿੱਤੇ ਗਏ, ਆਪ ਜੀ ਦੇ ਸਿੱਖਾਂ ਨੂੰ ਲੋਭ ਲਾਲਚ ਦਿੱਤੇ ਗਏ, ਪਰ ਆਪ ਜੀ ਇਹਨਾਂ ਲਾਲਚਾਂ ਦੇ ਵਿੱਚ ਨਹੀਂ ਆਏ। ਫਿਰ ਆਪ ਜੀ ਨੂੰ ਬਹੁਤ ਸਾਰੀਆਂ ਸਜ਼ਾਵਾਂ ਦਿੱਤੀਆਂ ਗਈਆਂ, ਤਸੀਹੇ ਦਿੱਤੇ ਗਏ, ਆਪ ਜੀ ਦੇ ਗੁਰਸਿੱਖਾਂ ਨੂੰ ਆਪ ਜੀ ਦੇ ਸਾਹਮਣੇ ਤਸੀਹੇ ਦਿੱਤੇ ਗਏ, ਫਿਰ ਵੀ ਉਹਨਾਂ ਦੀਆਂ ਇਹ ਚਾਲਾਂ ਨਾਕਾਮ ਰਹੀਆਂ।
ਕਰਦੇ ਕਰਦੇ ਉਹਨਾਂ ਨੂੰ ਹੁਕਮ ਹੋਇਆ ਕਿ ਇਹਨਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਲਿਆ ਕੇ ਵੱਧ ਤੋਂ ਵੱਧ ਤਸੀਹੇ ਦਿੱਤੇ ਜਾਣ ਤਾਂ ਕਿ ਇਹ ਇਸਲਾਮ ਕਬੂਲ ਕਰ ਲੈਣ। ਚਾਂਦਨੀ ਚੌਂਕ ਦਿੱਲੀ ਦੇ ਵਿੱਚ ਲਿਆਂਦਾ ਗਿਆ। ਭਾਈ ਮਤੀਦਾਸ ਜੀ ਨੂੰ ਬਾਰ-ਬਾਰ ਤਸੀਹੇ ਦਿੱਤੇ ਗਏ ਔਰ ਅੰਤ ਦੇ ਵਿੱਚ ਦੋ ਲੱਕੜਾਂ ਦੇ ਵਿੱਚ ਨੂੜ ਕੇ ਆਰੇ ਦੇ ਨਾਲ ਚੀਰ ਦਿੱਤਾ ਗਿਆ। ਭਾਈ ਮਤੀਦਾਸ ਜੀ ਉਹ ਸਿੱਖ ਸਿੱਖੀ ਦੇ ਪੂਰਨਿਆਂ ਦੇ ਉੱਤੇ ਉਤਰੇ, ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਆਪਣਾ ਮੁਖ ਗੁਰੂ ਮੁਖ ਵੱਲ ਕਰਕੇ, ਤੇਗ ਬਹਾਦਰ ਜੀ ਵੱਲ ਕਰਕੇ ਸ਼ਹੀਦੀ ਦਾ ਜਾਮਾ ਪੀ ਗਏ, ਪਰ ਆਪਣੇ ਧਰਮ ਤੋਂ ਨਹੀਂ ਹਾਰੇ। ਉਹਨਾਂ ਨੇ ਦੇਖਿਆ ਕਿ ਐਡੇ ਵੱਡੇ ਤਸੀਹੇ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਹਿਲ ਜਾਣਗੇ ਜਾਂ ਉਹ ਕਮਜ਼ੋਰ ਹੋ ਜਾਣਗੇ। ਉਹਨਾਂ ਨੇ ਫਿਰ ਗੁਰੂ ਤੇਗ ਬਹਾਦਰ ਜੀ ਨੂੰ ਪੁੱਛਿਆ ਕਿ ਇਹਨਾਂ ਤਿੰਨਾਂ ਸ਼ਰਤਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਬੂਲ ਕਰੋ, ਆਪਣੀ ਜ਼ਿੰਦਗੀ ਨੂੰ ਬਚਾਓ, ਨਹੀਂ ਤਾਂ ਭਾਈ ਮਤੀਦਾਸ ਜੀ ਦੀ ਤਰ੍ਹਾਂ ਤੁਹਾਡੇ ਦੂਜੇ ਸਿੱਖਾਂ ਨੂੰ ਵੀ ਹੀ ਸ਼ਹੀਦ ਕਰ ਦਿੱਤਾ ਜਾਵੇਗਾ। ਪਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੇ ਤਿੰਨੇ ਹੀ ਜੋ ਹੁਕਮ ਸੀ ਉਹ ਨਾ ਕਬੂਲ ਕਰ ਦਿੱਤੇ ਅਤੇ ਉਸ ਤੋਂ ਬਾਅਦ ਭਾਈ ਸਤੀਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ। ਫਿਰ ਵੀ ਗੁਰੂ ਤੇਗ ਬਹਾਦਰ ਜੀ ਨਹੀਂ ਡੋਲੇ। ਉਸ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਵਿੱਚ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਤਿੰਨੇ ਸਿੱਖ ਸ਼ਹਾਦਤ ਦਾ ਜਾਮ ਪੀ ਗਏ, ਪਰ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ। ਮੁਖ ਤੋਂ ਉਹਨਾਂ ਨੇ ਅਸੀਹ ਨਹੀਂ ਉਚਾਰਿਆ। ਬਸ ਉਹਨਾਂ ਦੀ ਅੰਤਮ ਇੱਛਾ ਇਹ ਹੀ ਰਹੀ ਕਿ ਸਾਡਾ ਮੁਖ ਜੋ ਹੈ ਉਹ ਗੁਰੂ ਵੱਲ ਰਵੇ ਔਰ ਸਾਡੀ ਜਿਹੜੀ ਗੁਰੂ ਦੇ ਨਾਲ ਲੜੀ ਜੁੜੀ ਹੈ ਉਹ ਜੁੜੀ ਰਵੇ। ਜਪਜੀ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਤਿੰਨੇ ਸਿੰਘਾਂ ਨੇ ਸ਼ਹੀਦੀ ਦੇ ਜਾਮੇ ਪੀਤੇ ਔਰ ਜੋ ਉੱਥੇ ਪਬਲਿਕ ਖੜੀ ਸੀ ਸਾਰਿਆਂ ਦੇ ਅੱਖਾਂ 'ਚੋਂ ਹੰਝੂ ਗਿਰਵਾ ਦਿੱਤੇ। ਫਿਰ ਵੀ ਤੇਗ ਬਹਾਦਰ ਜੀ ਨੂੰ ਪੁੱਛਿਆ ਗਿਆ ਕਿ ਉਹ ਜਾਂ ਤਾਂ ਇਸਲਾਮ ਕਬੂਲ ਕਰ ਲੈਣ ਜਾਂ ਕਰਾਮਾਤ ਦਿਖਾ ਦੇਣ ਜਾਂ ਫਿਰ ਆਪ ਕਤਲ ਦੇ ਲਈ ਤਿਆਰ ਹੋ ਜਾਣ। ਇੱਥੇ ਇਤਿਹਾਸ ਗਵਾਹ ਹੈ ਕਿ ਕਹਿੰਦੇ ਕਾਤਲ ਨੂੰ ਫੜਨ ਵਾਸਤੇ ਖੁਦ ਹਕੂਮਤ ਜਾਇਆ ਕਰਦੀ ਹੈ, ਪਰ ਪਹਿਲੀ ਵਾਰ ਇਹ ਹੋਇਆ ਕਿ ਹਕੂਮਤ ਦੇ ਕੋਲੇ ਖੁਦ ਕਤਲ ਚੱਲ ਕੇ ਆਉਂਦਾ ਹੈ। ਇਹ ਇਤਿਹਾਸ ਦਾ ਪਹਿਲਾ ਹੀ ਕਾਰਨਾਮਾ ਸੀ। ਅੰਤ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਪੇੜ ਦੇ ਥੱਲੇ ਬਿਠਾਇਆ ਗਿਆ ਔਰ ਹੁਕਮ ਹੋਇਆ ਕਾਜੀ ਦਾ ਕਿ ਇਹਨਾਂ ਦਾ ਜੋ ਸੀਸ ਹੈ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਹੋਵੇ। ਸਮਾਣੇ ਦਾ ਜਲਾਦ ਸੀ, ਉਹਨੇ ਤਲਵਾਰ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤਾ।
ਔਰੰਗਜ਼ੇਬ ਦਾ ਹੁਕਮ ਸੀ ਕਿ ਸੀਸ ਦੇ ਚਾਰ ਟੁਕੜੇ ਕਰਕੇ ਸ਼ਾਮ ਤੱਕ ਪੂਰਾ ਸੀਸ ਔਰ ਧੜ ਇਸੇ ਤਰ੍ਹਾਂ ਲਾਸ਼ਾਂ ਚੌਂਕ ਦੇ ਵਿੱਚ ਪਈਆਂ ਰਹਿਣ, ਸ਼ਾਮ ਹੋਣ ਤੇ ਦਿੱਲੀ ਦੇ ਚਾਰੇ ਗੇਟਾਂ ਤੇ ਇਹਨਾਂ ਦੇ ਸੀਸ ਤੇ ਧੜ ਲਟਕਾਏ ਜਾਣ। ਪਰ ਸ਼ਾਮ ਹੋਣ ਤੋਂ ਪਹਿਲਾਂ ਹੀ ਗੁਰੂ ਦੇ ਸਿੱਖਾਂ ਨੇ ਜੋ ਇਹ ਵਰਤਾਰਾ ਦੇਖ ਰਹੇ ਸਨ, ਭਾਈ ਜੈਤਾ ਜੀ ਨੇ ਭੀੜ ਦੇ ਵਿੱਚ ਦੀ ਹੋ ਕੇ ਉਥਲ-ਪੁਥਲ ਕਰਦੇ ਹੋਏ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲਿਆ, ਚਾਦਰ 'ਚ ਲਪੇਟਿਆ, ਪੱਤਿਆਂ ਦੇ ਵਿੱਚ ਛੁਪਾ ਕੇ ਸਿੱਧੇ ਜੰਗਲਾਂ ਦੇ ਰਾਹੀਂ ਅਨੰਦਪੁਰ ਨੂੰ ਚਾਲੇ ਪਾ ਗਿਆ। ਉਧਰੋਂ ਲੱਖੀ ਸ਼ਾਹ ਵਣਜਾਰਾ ਜੋ ਆਪਣੀ ਰਸਦ, ਆਪਣੇ ਵਪਾਰ ਦੇ ਗੱਡੇ ਲੈ ਕੇ ਆ ਰਿਹਾ ਸੀ, ਉਹਦਾ 100 ਗੱਡਿਆਂ ਦਾ ਇਕੱਠ ਇੱਕ ਸਾਥ ਆ ਰਿਹਾ ਸੀ। ਉਸਨੇ ਗੁਰੂ ਸਾਹਿਬ ਜੀ ਦੇ ਧੜ ਨੂੰ ਚੱਕਿਆ ਤੇ ਆਪਣੇ ਗੱਡਿਆਂ ਦੇ ਵਿੱਚ ਛੁਪਾ ਕੇ ਆਪਣੇ ਘਰ ਦੇ ਵਿੱਚ ਲਿਆ ਕੇ ਲੱਖੀ ਸ਼ਾਹ ਵਣਜਾਰੇ ਨੇ ਪੂਰੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਜੀ ਦੇ ਧੜ ਦਾ ਸ਼ਿਸ਼ਕਾਰ ਕੀਤਾ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਦਿੱਲੀ ਦੇ ਵਿੱਚ ਹੈ। ਇਹ ਪਹਿਲਾ ਗੁਰੂ ਐਸਾ ਹੋਇਆ ਹੈ ਜਿਹਦੇ ਧੜ ਦਾ ਸ਼ਿਸ਼ਕਾਰ ਰਕਾਬਗੰਜ ਦਿੱਲੀ ਦੇ ਵਿੱਚ ਹੋਇਆ ਹੈ ਔਰ ਸੀਸ ਦਾ ਸ਼ਿਸ਼ਕਾਰ ਆਨੰਦਗੜ੍ਹ ਅਨੰਦਪੁਰ ਸਾਹਿਬ ਵਿੱਚ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਜਿਹੜੀ ਇਸ ਸ੍ਰਿਸ਼ਟੀ ਦੇ ਉੱਤੇ ਵਿਲੱਖਣਤਾ ਸੀ, ਰਾਜੇ ਦੀ ਨਾਕਾਮੀ ਨੂੰ ਜ਼ਾਹਰ ਕਰ ਦਿੱਤਾ, ਇੱਕ ਹਕੂਮਤ ਨੂੰ ਜ਼ਾਹਰ ਕਰ ਦਿੱਤਾ, ਜਿਹੜਾ ਹਕੂਮਤ ਦੇ ਉੱਤੇ ਉਸ ਸਮੇਂ ਦਾ ਕਲੰਕਿਤ ਲੱਗ ਚੁੱਕਿਆ ਸੀ ਔਰ ਹਕੂਮਤ ਦੀਆਂ ਜੜ੍ਹਾਂ ਪੁੱਟਣ ਵਾਸਤੇ ਇੱਕ ਸਿੱਖ ਲਹਿਰ, ਸਿੱਖ ਧਰਮ ਦੇ ਵਿੱਚ ਖੂਨ ਨੂੰ ਭਰ ਦਿੱਤਾ। ਇਸ ਸ਼ਹੀਦੀ ਦੇ ਵਿੱਚ ਵੇਖਣ ਵਾਲੀਆਂ ਤਿੰਨ ਚੀਜ਼ਾਂ ਹੈ। ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ, ਉਹਦਾ ਪੂਰੇ ਦਾ ਪੂਰਾ ਖੂਨ ਧਰਤੀ ਦੇ ਉੱਤੇ ਵਹਿਆ। ਭਾਈ ਸਤੀ ਦਾਸ ਜੀ ਦਾ ਇੱਕ ਬੂੰਦ ਵੀ ਧਰਤੀ ਤੇ ਨਹੀਂ ਪਿਆ, ਕਿਉਂਕਿ ਉਹਨਾਂ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜ ਦਿੱਤਾ ਗਿਆ, ਰਾਖ ਦੇ ਰੂਪ ਦੇ ਵਿੱਚ ਧਰਤੀ ਦੇ ਵਿੱਚ ਗਿਆ। ਭਾਈ ਦਿਆਲਾ ਜੀ ਦੇ ਸਰੀਰ ਨੂੰ ਪਾਣੀ ਦੇ ਵਿੱਚ ਉਬਾਲਿਆ ਗਿਆ, ਉਹਦਾ ਪੂਰੇ ਦਾ ਪੂਰਾ ਖੂਨ ਜਲ ਦੇ ਵਿੱਚ ਗਿਆ। ਇਹ ਇੱਕ ਧਰਮ ਦੇ ਵਾਸਤੇ ਧਰਤੀ ਦਾ, ਰਾਖ ਦਾ ਔਰ ਜਲਮ ਦੇ ਵਿੱਚ ਡੁੱਲ੍ਹਿਆ ਹੋਇਆ ਖੂਨ ਇੱਕ ਧਰਮ ਯੁੱਧ ਦਾ ਰੂਪ ਲਿਆ, ਜਿਸ ਨੂੰ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਧਰਮ ਦੇ ਵਿੱਚ ਇੱਕ ਤੇਗ ਨਹੀਂ, ਕਰੋੜਾਂ ਹੀ ਇਨਸਾਨਾਂ ਦੇ ਹੱਥ ਵਿੱਚ ਤੇਗ ਫੜਾ ਦਿੱਤੀ।
ਔਰ ਉਹ ਮਜ਼ਲੂਮ ਜੋ ਜ਼ੁਲਮ ਤੋਂ ਡਰਦੇ ਸਨ, ਜੋ ਚਿੜੀਆਂ ਬਣ ਕੇ ਆਪਣੇ ਆਲ੍ਹਣਿਆਂ ਦੇ ਵਿੱਚ ਬੈਠੇ ਸਨ, ਉਹਨਾਂ ਨੂੰ ਬਾਜ ਬਣਾ ਦਿੱਤਾ। ਇਸ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਬਦ ਸੀ, ਭੈ ਕਾਹੂ ਕੋ ਦੇਤ ਨਾਹੀ, ਨਾ ਭੈ ਮਾਨਤ ਆਨ ਵਾਲਾ ਜੋ ਸੁਪਨਾ ਸੀ, ਉਹ ਪੂਰਨ ਕਰ ਦਿੱਤਾ। ਅੱਜ ਵਿਸ਼ਵ ਦੇ ਵਿੱਚ ਇਹਨਾਂ ਮਹਾਨ ਸ਼ਹੀਦਾਂ ਦਾ, ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ, ਭਾਈ ਦਿਆਲਾ ਜੀ, ਅਰੇ ਧੰਨ ਧੰਨ ਉਹ ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਆਪਾਂ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਤਿਹਾਸ ਪੜ੍ਹਿਆ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜੋ, ਗੁਰਬਾਣੀ ਦੇ ਨਾਲ ਜੋੜੋ, ਸ਼ਬਦ ਗੁਰੂ ਦੇ ਨਾਲ ਜੋੜੋ, ਤਾਂ ਕਿ ਜੋ ਆਪਣੇ ਜ਼ਮੀਰਾਂ ਮਰ ਚੁੱਕੀਆਂ ਹਨ, ਆਪਣੇ ਬੱਚੇ ਇਤਿਹਾਸ ਤੋਂ ਪਾਸੇ ਜਾ ਚੁੱਕੇ ਹਨ, ਆਪਣੀ ਕੌਮ ਦੇ ਵਿੱਚ ਜੋ ਬੁਰਾਈਆਂ ਆ ਚੁੱਕੀਆਂ ਹਨ, ਉਹਨਾਂ ਨੂੰ ਖਤਮ ਕਰਨ ਵਾਸਤੇ ਆਪਣੇ ਇਹਨਾਂ ਬਜ਼ੁਰਗ ਗੁਰੂਆਂ ਦੀਆਂ, ਗੁਰਸਿੱਖਾਂ ਦੀਆਂ ਇਤਿਹਾਸਕ ਕਹਾਣੀਆਂ ਪੜ੍ਹਨੀਆਂ ਬਹੁਤ ਜ਼ਰੂਰੀ ਹਨ, ਤਾਂ ਹੀ ਸਾਡੇ ਵਿੱਚ ਇਹ ਜਜ਼ਬੇ ਪੈਦਾ ਹੋ ਸਕਦੇ ਹਨ। ਆਓ ਸਾਰੇ ਇਸ ਸਮਾਗਮ ਤੋਂ ਸਿੱਖਿਆ ਲਈਏ ਕਿ ਅੱਜ ਤੋਂ ਬਾਅਦ ਅਸੀਂ ਸ਼ਬਦ ਗੁਰੂ ਤੋਂ ਇਲਾਵਾ ਕਿਸੇ ਨੂੰ, ਦੇਹਧਾਰੀ ਨੂੰ ਆਪਣਾ ਗੁਰੂ ਨਹੀਂ ਮੰਨਾਂਗੇ, ਕਿਉਂਕਿ ਜੋ ਸ਼ਬਦ ਗੁਰੂ ਦੇ ਵਿੱਚ ਤਾਕਤ ਹੈ, ਉਸੇ ਤਾਕਤ ਦੇ ਜ਼ਰੀਏ ਹੀ ਭਾਈ ਮਤੀਦਾਸ ਜੀ, ਭਾਈ ਸਤੀਦਾਸ ਜੀ, ਭਾਈ ਦਿਆਲਾ ਜੀ ਦੀ ਆਪਣੇ ਗੁਰੂ ਦੇ ਨਾਲ ਨਿਭ ਗਈ ਹੈ। ਅਗਰ ਉਹ ਦੇਹਧਾਰੀ ਗੁਰੂਆਂ ਦੇ ਨਾਲ ਲੱਗੇ ਹੁੰਦੇ ਤਾਂ ਅਡੋਲ ਜਾਂਦੇ। ਸ਼ਬਦ ਗੁਰੂ ਦੇ ਨਾਲ ਜੁੜਨਾ ਅੱਜ ਸਾਡੀ ਬਹੁਤ ਵੱਡੀ ਜ਼ਰੂਰਤ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਉਸ ਦੇ ਕਹੇ ਮੁਤਾਬਕ ਚੱਲੀਏ, ਉਸ ਦੇ ਉੱਤੇ ਆਪਣੇ ਜੀਵਨ ਨੂੰ ਧਾਰਨੀ ਬਣਾਈਏ, ਆਪਣੇ ਜੀਵਨ ਨੂੰ ਸਾਦਾ ਸਵਸਥ ਬਣਾਈਏ, ਆਪਣੀ ਖਾਣ ਪਾਣ ਨੂੰ ਸਾਦਾ ਰੱਖੀਏ ਔਰ ਆਪਣੀ ਵਿਚਾਰ ਨੂੰ, ਵਿਵੇਕ ਬੁੱਧੀ ਨੂੰ ਉੱਚਾ ਚੱਕਣ ਵਾਸਤੇ ਆਪਣੇ ਇਤਿਹਾਸ ਦੇ ਨਾਲ ਜੁੜੀਏ, ਆਪਣੇ ਇਤਿਹਾਸ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਵਿਚਾਰੀਏ, ਪੜ੍ਹੀਏ, ਤਾਂ ਕਿ ਇਤਿਹਾਸ ਤੋਂ ਮਤਿਹਾਸ ਨਾ ਹੋ ਜਾਵੇ। ਜਦੋਂ ਇਤਿਹਾਸ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜ ਕੇ ਪੜ੍ਹਾਂਗੇ ਤਾਂ ਗੁਰੂ ਗ੍ਰੰਥ ਸਾਹਿਬ ਆਪਣੀ ਸਾਰੀ ਦੀ ਸਾਰੀ ਜੋ ਦੁਵਿਧਾ ਹੈ, ਉਹ ਇੱਕ ਚਿੱਤ ਹੋ ਜਾਵੇਗੀ। ਜੋ ਮਨਮੁਖੀ ਵਿਚਾਰ ਹਨ, ਉਹ ਗੁਰਮੁਖੀ ਹੋ ਜਾਣਗੇ। ਆਓ ਸਾਰੇ ਉਪਰਾਲਾ ਕਰੀਏ, ਸ਼ਬਦ ਗੁਰੂ ਦੇ ਲੜ ਲੱਗੀਏ। ਇਹੀ ਹੀ ਆਪਣੇ ਇਹ ਪੁਰਬ ਮਨਾਉਣ ਦਾ ਫਾਇਦਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਚੈਨਲ ਨੂੰ ਲਾਈਕ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਇਹ ਜਿਹੜੀਆਂ ਆਪਣੀਆਂ ਇਤਿਹਾਸਕ ਗਥਾਵਾਂ ਹਨ, ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।